ਅਗਲਾ ਜਿਹੜਾ ਸਾਡਾ ਗੀਤ ਹੈ, ਉਹਦੇ 'ਚ ਜਿਵੇਂ ਤੁਹਾਨੂੰ ਪਤਾ ਕਿ ਪਹਿਲਾਂ ਜਿਹੜੇ ਰਿਸ਼ਤੇ ਹੁੰਦੇ ਸੀ, ਉਹਦੇ 'ਚ ਨਾ ਕੁੜੀ ਮੁੰਡੇ ਨੂੰ ਦੇਖਦੀ ਸੀ, ਨਾ ਮੁੰਡਾ ਕੁੜੀ ਨੂੰ, ਹੈ ਨਾ। ਤਾਂ ਕੁੜੀ ਦੇ ਮਨ 'ਚ ਇੱਕ ਡਰ ਹੁੰਦਾ ਸੀ ਜਾਂ ਕਹਿ ਲਓ ਉਹਦੇ ਮਨ 'ਚ ਇੱਕ ਵਹਿਮ ਹੁੰਦਾ ਸੀ, ਕਿਉਂਕਿ ਕਈ ਵਾਰ ਜਿਹੜਾ ਮੁੰਡਾ ਉਹ ਕਿਸੇ ਨਾ ਕਿਸੇ ਬਹਾਨੇ ਉਸ ਪਿੰਡ 'ਚ ਆ ਜਾਂਦਾ ਸੀ ਕਿ ਮੈਂ ਇੱਕ ਵਾਰ ਕੁੜੀ ਨੂੰ ਦੇਖ ਲਾਂ। ਤਾਂ ਸਾਡਾ ਅਗਲਾ ਗੀਤ ਉਸੇ ਨਾਲ ਸੰਬੰਧਿਤ ਹੈ।
ਸੋਹਣੇ ਜੇ ਚੀਰੇ ਵਾਲਿਆ ਸਾਡੀ ਗਲੀਓਂ ਨਾ ਆਈਂ ਵੇ, ਮੱਚ ਮੱਚ ਪੈਣ ਗੁਆਂਢਣਾਂ ਗਾਲਾਂ ਦੇਊ ਸਾਡੀ ਮਾਈ ਵੇ। ਸੋਹਣਿਆ ਗਾਲਾਂ ਦੇਊ ਸਾਡੀ ਮਾਈ ਵੇ। ਸੋਹਣੇ ਜੇ ਚੀਰੇ ਵਾਲਿਆ ਸਾਡੀ ਗਲੀਓਂ ਨਾ ਆਈਂ ਵੇ, ਮੱਚ ਮੱਚ ਪੈਣ ਗੁਆਂਢਣਾ ਤਾਨੇ ਦੇਊ ਭਰਜਾਈ ਵੇ। ਸੋਹਣਿਆ ਤਾਨੇ ਦੇਊ ਭਰਜਾਈ ਵੇ।
ਜਿਵੇਂ ਤੁਸੀਂ ਹੁਣ ਆਹ ਗੀਤ ਸੁਣਿਆ ਹਨਾ, ਇਹ 'ਚ ਕੁੜੀ ਨੂੰ ਇੱਕ ਡਰ ਆ ਵੀ ਕਿਤੇ ਜੇ ਉਹਦਾ ਘਰ ਵਾਲਾ, ਮਤਲਬ ਉਹ ਖਿਆਲਾਂ 'ਚ ਹੀ ਸੋਚਦੀ ਹੈ ਵੀ ਜੇ ਉਹ ਇੱਥੇ ਆ ਗਿਆ ਤਾਂ ਮੇਰੀ ਮਾਂ, ਭਾਬੀ, ਮੈਨੂੰ ਉਹਨਾਂ ਤੋਂ ਗੱਲਾਂ ਸੁਣਨੀਆਂ ਪੈਣਗੀਆਂ। ਤਾਂ ਉਹਦਾ ਇੱਕ ਖਿਆਲੀ ਆਪਦੇ ਮਨੋ ਮਨ ਹੀ ਸੋਚਦੀ ਹੈ ਇਹ ਸਾਰਾ ਕੁਛ। ਤਾਂ ਜਿਹੜਾ ਸਾਡਾ ਅਗਲਾ ਗੀਤ ਹੈ, ਲੰਮੀਆਂ ਸਬਾਤਾਂ ਵੇ ਵੇ ਵਿੱਚ ਗਾਡਰ ਹੈ ਨੀ, ਉਹਦੇ 'ਚ ਕੁੜੀ ਦੀਆਂ ਭਾਵਨਾਵਾਂ ਨੂੰ ਕੁਛ ਇਸ ਤਰ੍ਹਾਂ ਪੇਸ਼ ਕੀਤਾ ਵੀ ਉਹਨੂੰ ਲੱਗਦਾ ਵੀ ਜਿੰਨਾ ਚਿਰ ਮੇਰੇ ਮਾਂ ਪਿਓ ਜਿਉਂਦੇ ਨੇ, ਮੇਰੇ ਵੀਰ ਜਿਉਂਦੇ ਨੇ, ਓਨਾ ਚਿਰ ਹੀ ਮੇਰੀ ਪੇਕੇ ਘਰ 'ਚ ਪੁੱਗਤ ਹੈ। ਸੋ ਸਾਡਾ ਜਿਹੜਾ ਤੀਜਾ ਗੀਤ ਹੈ ਉਹ ਇਹਦੇ ਨਾਲ ਸੰਬੰਧਿਤ ਹੈ। ਸੋ ਅਸੀਂ ਤੁਹਾਨੂੰ ਸੁਣਾਉਂਦੇ ਹਾਂ ਤੀਜਾ ਗੀਤ।
ਵੀਰਾ ਲੰਮੀਆਂ ਸਬਾਤਾਂ ਵੇ ਵੇ ਵਿੱਚ ਗਾਡਰ ਹੈ ਨੀ, ਵੀਰਾ ਮਾਪਿਆਂ ਬਾਝੋਂ ਵੇ ਵੇ ਪੇਕੀ ਆਦਰ ਹੈ ਨੀ। ਵੀਰਾ ਲੰਮੀਆਂ ਸਬਾਤਾਂ ਵੇ ਵੇ ਵਿੱਚ ਬੁਰਜੀ ਹੈ ਨੀ, ਵੀਰਾ ਮਾਪਿਆਂ ਬਾਝੋਂ ਵੇ ਵੇ ਪੇਕੀ ਪੁੱਗਦੀ ਹੈ ਨੀ। ਵੀਰਾ ਲੰਮੀਆਂ ਸਬਾਤਾਂ ਵੇ ਵੇ ਵਿੱਚ ਸੁੱਖ ਹੈ ਨੀ। ਵੀਰਾ ਮਾਪਿਆਂ ਬਾਝੋਂ ਵੇ ਵੇ ਪੇਕੀ ਦੁੱਖ ਸੁੱਖ ਹੈ ਨੀ।
ਸੋ ਜਿਹੜਾ ਇਹ ਗੀਤ ਸੀ, ਇਹਦੇ 'ਚ ਕੁੜੀ ਦਾ ਆਪਦਾ ਇੱਕ ਵਿਰਾਗ ਆ ਕਿ ਮਾਂ ਪਿਓ ਦੇ ਬਿਨਾਂ, ਹਨਾ, ਪੇਕੇ ਘਰੇ ਉਹਦਾ ਓਨਾ ਮਾਣ ਸਤਿਕਾਰ ਨਹੀਂ ਹੁੰਦਾ।